ਹਰ ਜਸ ਗਾਇਓ ਸੰਤ ਜਨਾ ਦੇ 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 ਜੋਤ ਜਨਮ ਕੇ ਦੁਖ ਜਵਾਇਓ ਜੋਤ ਜਨਮ ਕੇ ਦੁਖ ਜਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਰੀਵਾ ਹੈ ਗੁਰੂ ਜੀ ਕਿ ਕੋ ਓੰਕਾਰ ਸਤ ਗੁਰ ਪਰਸਾਦ ਸੋ ਰਠ ਮਹਲਾ ਪੰਜਵਾਂ ਹਰਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਏ ਹਰ ਮਨ ਤਨ ਵਸਿਆ ਸੋਈ ਜੈ ਜਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾ ਕੀ ਕੀਮਤ ਕਹੀ ਨਜਾਈ ਹਉ ਕੁਰਬਾਨ ਜਾਈ ਤੇਰੇ ਨਾਮ ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ ਸੋ ਜਸ ਤੇਰਾ ਗਾਵ ਰਹਾ ਹਾਂ ਤੂੰ 파ਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਕਪਰਾਵ ਸਰਣਾਈ ਮੁਖ ਨਿੰਦਕ ਕੈ ਸ਼ਾਈ ਤੂੰ ਪਾਰੋ ਸੁਆਮੀ ਮੇਰਾ ਸੰਤਾਂ ਪਰਵਾਸਾ ਤੇਰਾ ਨਾਨਕ ਪ੍ਰਸਰਣਾਈ ਮੁਖ ਨਿੰਦਕ ਕੈ ਸ਼ਾਈ